ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕਿਵੇਂ, ਠੀਕ ਹੋ? ਤੁਸੀਂ ਕਹਿਣਾ ਵੀ ਅੱਜ ਤੇ ਇਹਦਾ ਪਹਿਲਾਂ ਹੀ ਹਾਸਾ ਨਿਕਲੀ ਜਾਂਦਾ, ਕੀ ਕਰਾਂ, ਗੱਲ ਹੀ ਕੁਛ ਇਦਾਂ ਦੀ ਆ। ਮੈਂ ਕਹਿੰਦੀ ਆ ਵੀ ਮੈਨੂੰ ਨਾ, ਅਸੀਂ ਗੁਰੂ ਘਰ ਗਈਆਂ, ਉੱਥੇ ਬੀਬੀਆਂ ਭੈਣਾਂ ਜਿੱਦਾਂ ਇਕੱਠੀਆਂ ਹੋ ਕੇ ਫਿਰ ਬਹਿ ਜਾਂਦੀਆਂ ਆ। ਚਲੋ ਗੱਲਾਂ ਬਾਤਾਂ ਸਾਰੀਆਂ ਘਰ ਦੀਆਂ ਵੀ ਕਰਦੇ ਆ, ਆਪਾਂ ਕਰ ਹੀ ਲੈਂਦੇ ਜੀ, ਕਿਹੜੀ ਕਿਹੜੀ ਗੱਲ ਹੈਗੀ ਆ। ਤੇ ਉਹਨੇ ਮੈਨੂੰ ਦੱਸਿਆ ਵੀ ਇੱਦਾਂ ਇੱਦਾਂ, ਚਲੋ ਹੁੰਦੀਆਂ ਸਾਰੇ ਘਰਾਂ ਦੀਆਂ ਗੱਲਾਂ ਹੁੰਦੀਆਂ ਆ। ਤੇ ਉਹਨੇ ਆਪਣੇ, ਯਾਨੀ ਕਿ ਆਪਣਾ ਤਜਰਬਾ ਉਹਨੇ ਮੈਨੂੰ ਦੱਸਿਆ। ਕਹਿੰਦੀ ਜਦੋਂ ਅਸੀਂ ਇੱਦਾਂ ਦੀ ਉਮਰ ਦੇ ਵਿੱਚ ਆ ਜਾਂਦੇ ਹਾਂ, 55 ਤੋਂ ਉੱਪਰ ਟੱਪ ਜਾਂਦੇ ਹੈਗੇ ਆ, ਅਸੀਂ ਨਹੀਂ ਕੁਛ ਕੰਮ ਕਾਰ ਆਪਣਾ ਕਰਦੇ, ਤੇ ਸਾਨੂੰ ਇੱਕ ਟਰੰਕ ਨੂੰ ਜਿੰਦਾ ਜਾਂ ਅਲਮਾਰੀ ਦੇ ਕਿਸੇ ਵੀ ਲੋਕਰ ਨੂੰ ਇੱਕ ਜਿੰਦਾ ਲਾ ਕੇ ਚਾਬੀ ਹਮੇਸ਼ਾ ਕੋਲ ਰੱਖਣੀ ਚਾਹੀਦੀ ਆ। ਹੈਂ, ਮੈਂ ਕਿਹਾ ਵੀ ਖਰੇ ਪਤਾ ਨਹੀਂ ਇਹ ਕਿਹੜਾ ਟੋਟਕਾ ਦੱਸਣ ਲੱਗੀ ਕੋਈ, ਜਿਹੜਾ ਕਹਿੰਦੀ ਚਾਬੀ ਕੋਲ ਰੱਖਣੀ ਚਾਹੀਦੀ। ਮੈਂ ਕਿਹਾ ਲੈ ਦੱਸ, ਇਹ ਚਾਬੀ ਰੱਖਣ ਦਾ ਕੀ ਹੁੰਦਾ ਆ? ਚਾਬੀ ਰੱਖਣ ਦੇ ਨਾਲ ਕੁਛ ਬਣ ਜਾਣਾ ਆ ਕਿਤੇ? ਕਹਿੰਦੀ ਨਹੀਂ ਨਹੀਂ, ਇਹ ਨਹੀਂ ਗੱਲ ਹੈਗੀ, ਇਹਦੇ ਵਿੱਚ ਇਹ ਹੁੰਦਾ ਆ ਕਿ ਸਾਡੇ ਜਿਹੜੇ ਬੱਚੇ ਆ ਨਾ, ਇਹਨਾਂ ਨੂੰ ਭੁਲੇਖਾ ਹੁੰਦਾ ਆ ਵੀ ਖਰੇ ਇਹਨਾਂ ਦੀ ਸਾਡੀ ਮਾਂ ਦੇ ਕੋਲ ਟਰੰਕ ਦੇ ਵਿੱਚ ਕੀ ਦੱਬ ਕੇ ਰੱਖਿਆ ਹੋਇਆ, ਜਿਹੜਾ ਹਮੇਸ਼ਾ ਚਾਬੀ ਆਪਣੇ ਕੋਲ ਰੱਖਦੀ ਆ। ਤਾਂ ਉਹਨੇ ਮੈਨੂੰ ਵੀ ਦਿਖਾਇਆ, ਕਹਿੰਦੀ ਆਹ ਦੇਖ ਲੈ ਮੇਰਾ ਬਟੂਆ, ਮੈਂ ਹਮੇਸ਼ਾ ਚਾਬੀ ਆਪਣੇ ਕੋਲ ਰੱਖਦੀ ਆ, ਮੇਰੇ ਉਹ ਟਰੰਕ ਦੇ ਵਿੱਚ ਕੀ ਹੈਗਾ ਜਾਂ ਕੀ ਨਹੀਂ ਹੈਗਾ, ਕਹਿੰਦੀ ਇਹ ਤਾਂ ਮੇਰੇ ਮਰਨ ਤੋਂ ਬਾਅਦ ਹੀ ਪਤਾ ਲੱਗੂਗਾ ਵੀ ਕੀ ਇਹਦੇ ਵਿੱਚੋਂ ਨਿਕਲਦਾ ਆ, ਹੈ ਨਾ। ਬੜਾ ਉਹਦਾ ਮੈਨੂੰ ਯਾਨੀ ਕਿ ਉਹ ਦਿਮਾਗ ਦੀ ਦੇਖ ਲਓ ਗੱਲ ਵੀ ਜੇ ਮੈਂ ਇੱਦਾਂ ਚਾਬੀ ਲਾ ਕੇ ਰੱਖੂੰਗੀ ਤਾਂ ਬੱਚੇ ਮੈਨੂੰ ਪੁੱਛਣਗੇ, ਜੇ ਮੈਂ ਵੀ ਮਤਲਬ ਕਹਾਂ ਵੀ ਮੇਰੇ ਕੋਲ ਕੁਛ ਨਹੀਂ ਹੈਗਾ, ਕੁਛ ਨਹੀਂ ਹੈਗਾ, ਵੀ ਮੇਰੇ ਬੱਚਿਆਂ ਨੇ ਤਾਂ ਮੈਨੂੰ ਪੁੱਛਣਾ ਹੀ ਨਹੀਂ ਹੈਗਾ। ਗੱਲ ਵੀ ਚਲੋ ਉੱਦਾਂ ਕਾਫੀ ਹੱਦ ਤੱਕ ਸਹੀ ਆ, ਪਰ ਬੱਚਿਆਂ ਨੂੰ ਇਸ ਤਰ੍ਹਾਂ ਕਰਨਾ ਨਹੀਂ ਚਾਹੀਦਾ ਵੀ ਤਾਂ ਜੋ ਇੰਨੀ ਦੂਰ ਤੱਕ ਜਿਹੜੀ ਸੋਚ ਆ ਨਾ ਵੀ ਦੇਖ ਲਓ ਚਲੇ ਜਾਂਦੀ ਹੈਗੀ ਆ। ਤਾਂ ਮੈਂ ਕਹਿੰਦੀ ਹਾਂ ਵੀ ਜੇ ਉਹ ਮਾਂ ਦੀ ਇਸ ਤਰ੍ਹਾਂ ਸੋਚ ਬਣੀ ਆ ਨਾ, ਕਿਸੇ ਗੱਲ ਤੋਂ ਹੀ ਬਣੀ ਹੋਊਗੀ, ਜ਼ਰੂਰ ਉਹਨੂੰ ਕੁਛ ਮਹਿਸੂਸ ਹੋਇਆ ਹੋਊਗਾ ਵੀ ਮੇਰੇ ਬੱਚੇ ਮੈਨੂੰ ਪੁੱਛਣਗੇ ਜਾਂ ਨਾ ਹੀ ਪੁੱਛਣਗੇ, ਤੇ ਉਹਨੇ ਇਹ ਜਿੰਦਾ ਲਾਉਣ ਵਾਲੀ ਗੱਲ ਜਿਹੜੀ ਕੀਤੀ ਆ। ਤੇ ਮੈਂ ਕਹਿੰਦੀ ਸਹੀ ਗੱਲ ਆ, ਵੈਸੇ ਕਾਫੀ ਹੱਦ ਤੱਕ ਗੱਲ ਇਹ ਸਹੀ ਆ ਵੀ ਸਾਨੂੰ ਜਿਹੜੀ ਇਹ ਚਾਬੀ ਆ, ਇੱਕ ਕਿਸੇ ਚੀਜ਼ ਨੂੰ ਵੀ lock ਲਾ ਕੇ, ਚਾਹੇ ਲੋਕਰ ਆ, ਚਾਹੇ ਟਰੰਕ ਆ, ਜਾਂ ਵੀ ਮਤਲਬ ਕੁਛ ਵੀ ਆਪਣਾ ਜੇ ਚੀਜ਼ ਵਿੱਚ ਆਪਣੀ ਕੋਈ ਚੀਜ਼, ਮਤਲਬ ਪੈਸਾ ਸੇਫ ਰਹਿੰਦਾ, ਆਪਾਂ ਨੂੰ ਜਿੰਦਾ ਲਾ ਕੇ ਚਾਬੀ ਹਮੇਸ਼ਾ ਕੋਲ ਰੱਖਣੀ ਚਾਹੀਦੀ ਆ। ਵੈਸੇ ਇਹ ਚਾਬੀ ਦਾ ਬੜਾ ਫਾਇਦਾ, ਮੇਰੇ ਹਿਸਾਬ ਨਾਲ ਤਾਂ ਬੜਾ ਫਾਇਦਾ ਲੱਗਾ, ਚਾਹੇ ਉਹ ਖਾਲੀ ਕਿਉਂ ਨਾ ਪਿਆ ਹੋਵੇ, ਭਾਵੇਂ ਪੁਰਾਣੇ ਕੱਪੜੇ ਉਹਦੇ ਵਿੱਚ ਪਾ ਕੇ ਰੱਖ ਦਿਓ, ਪਰ ਜਿੰਦਾ ਜ਼ਰੂਰ ਲਾ ਕੇ ਰੱਖੋ, ਹੈ ਨਾ। ਮੈਨੂੰ ਤਾਂ ਲੱਗਾ ਵਧੀਆ ਗੱਲ, ਮੈਂ ਵੀ ਹੁਣ ਜਿੰਦਾ ਲਾ ਕੇ ਰੱਖਿਆ ਕਰਨਾ, ਭਾਵੇਂ ਕੁਛ ਹੋਵੇ ਚਾਹੇ ਨਾ ਹੋਵੇ, ਇਹ ਤਾਂ ਬਾਅਦ ਦੀਆਂ ਗੱਲਾਂ ਆ, ਹੈ ਨਾ। ਤੇ ਪਰ ਤੁਸੀਂ ਵੀ ਜ਼ਰੂਰ ਕਰਕੇ ਦੇਖੋ ਇਸ ਤਰ੍ਹਾਂ ਵੀ ਉਹ ਥੋੜ੍ਹੇ ਦਿਨ ਜਿੰਦਾ ਲਾ ਕੇ ਦੇਖੋ, ਜ਼ਰੂਰ ਕਹਿਣਗੇ ਜਿੰਦਾ ਕਿਉਂ ਲਾਇਆ, ਇਹਦੇ ਵਿੱਚ ਕੀ ਹੈ, ਸਾਨੂੰ ਖੋਲ੍ਹ ਕੇ ਦਿਖਾਲ। ਦੇਖ ਲਿਓ, ਜ਼ਰੂਰ ਬੱਚੇ ਇੱਦਾਂ ਹੀ ਕਹਿਣਗੇ। ਤੇ ਪਰ ਨਹੀਂ, ਉੱਦਾਂ ਜੇ ਇਹ ਸੋਚ ਆ ਨਾ ਤਾਂ ਕਾਫੀ ਹੱਦ ਤੱਕ ਸਹੀ ਆ। ਮੈਂ ਇਸ ਚੀਜ਼ ਨਾਲ ਬਹੁਤ ਸਹਿਮਤ ਹਾਂ। ਤੁਸੀਂ ਮੇਰੀ ਇਸ ਚੀਜ਼ ਨਾਲ, ਗੱਲ ਨਾਲ ਕਿੰਨੇ ਸਹਿਮਤ ਆ, ਤੁਸੀਂ ਵੀ ਮੈਨੂੰ ਜ਼ਰੂਰ ਕਮੈਂਟਾਂ ਰਾਹੀਂ ਦੱਸੋ, ਪਰ video ਨੂੰ ਜ਼ਰੂਰ ਸ਼ੇਅਰ ਕਰ ਦਿਆ ਕਰੋ। ਕੋਈ ਨਾ ਕੋਈ ਗੱਲ ਤਾਂ ਕੰਮ ਦੀ ਹੁੰਦੀ ਆ, ਐਸੀ ਗੱਲ ਨਹੀਂ ਹੈਗੀ। ਜੇ ਆਹ ਗੱਲ ਮੈਂ ਅੱਜ ਕੀਤੀ ਆ, ਇਹਦੇ ਵਿੱਚ ਕੁਛ ਬਜ਼ੁਰਗਾਂ ਦਾ ਫਾਇਦਾ ਹੋ ਸਕਦਾ ਆ, ਜੇ ਉਹਨਾਂ ਨੂੰ ਲੱਗਦਾ ਆ ਨਾ ਸਾਡੇ ਬੱਚਿਆਂ ਨੇ ਸਾਨੂੰ ਕੱਲ੍ਹ ਨੂੰ ਨਹੀਂ ਪੁੱਛਣਾ, ਉਹਨਾਂ ਦਾ ਫਾਇਦਾ ਜ਼ਰੂਰ ਇਸ ਵਿੱਚ ਹੋ ਸਕਦਾ ਆ। ਬਸ ਇੱਕ ਜਿੰਦਾ ਜ਼ਰੂਰ ਲਾ ਦਿਓ ਕੋਈ ਟਰੰਕ ਨੂੰ ਚਾਹੇ ਅਲਮਾਰੀ ਦਾ, ਜੋ ਵੀ ਤੁਹਾਡਾ ਹੈਗੀ ਚੀਜ਼ ਸੇਫ ਰੱਖਣ ਵਾਲੀ ਨਾ, ਉਹਨੂੰ ਜਿੰਦਾ ਮਤਲਬ ਲਾ ਕੇ ਰੱਖੋ ਤੇ ਚਾਬੀ ਹਮੇਸ਼ਾ ਆਪਣੇ ਕੋਲ ਰੱਖੋ। ਉਹਨਾਂ ਦੇ ਭੁਲੇਖਾ ਪਿਆ ਰਹਿਣਾ ਆ ਵੀ ਪਤਾ ਨਹੀਂ ਸਾਡੇ ਮਾਂ ਕੋਲ ਜਾਂ ਬਾਪ ਕੋਲ ਸਾਡੇ ਕੋਲ ਕੀ ਹੈਗਾ ਆ, ਵੀ ਜਿਹੜੇ ਜਿੰਦਾ ਲਾ ਕੇ ਹਮੇਸ਼ਾ ਰੱਖਦੇ ਤਾਂ ਤੁਹਾਨੂੰ ਜ਼ਰੂਰ ਪੁੱਛਣਗੇ, ਹੈ ਨਾ। ਮੈਂ ਇਹ ਨਹੀਂ ਕਹਿੰਦੀ ਕਿ ਸਾਰੇ ਬੱਚੇ ਨਹੀਂ ਪੁੱਛਦੇ ਹੈਗੇ, ਪੁੱਛਦੇ ਆ, ਬਹੁਤ ਸੇਵਾ ਕਰਦੇ ਆਪਣੇ ਮਾਂ ਬਾਪ ਦੀ, ਪਰ ਕਈ ਬੱਚੇ ਨਿਕੰਮੇ ਵੀ ਹੈਗੇ ਆ ਜਿਹੜੇ ਆਪਣੇ ਮਾਂ ਬਾਪ ਨੂੰ ਨਹੀਂ ਪੁੱਛਦੇ ਹੈਗੇ। ਤੇ ਪਰ ਤੁਸੀਂ ਹੈ ਨਾ ਇਹ ਜ਼ਰੂਰ, ਇਹ ਜਿਹੜਾ ਨਾ ਤਜਰਬਾ ਮੈਨੂੰ ਕਿਸੇ ਨੇ ਦੱਸਿਆ ਆ, ਇਹ ਜ਼ਰੂਰ ਕਰਕੇ ਦੇਖਿਓ ਤੁਸੀਂ ਵੀ। ਆਪਣੇ ਇੱਕ ਜਿੰਦਾ ਜ਼ਰੂਰ ਲਾਓ ਤੇ ਫਿਰ ਦੇਖੋ ਉਸ ਦਾ ਕਮਾਲ। ਭਾਵੇਂ ਤੁਹਾਡੇ ਬੱਚੇ ਤੁਹਾਨੂੰ ਪੁੱਛਦੇ ਵੀ ਆ, ਤਾਂ ਵੀ ਤੁਸੀਂ ਇੱਕ ਇਹਨੂੰ ਚੀਜ਼ ਨੂੰ ਜਿੰਦਾ ਲਾ ਕੇ ਜ਼ਰੂਰ ਦੇਖੋ ਤੇ ਫਿਰ ਦੇਖਿਓ ਤੁਸੀਂ ਵੀ, ਤੇ ਉਹ ਪੁੱਛਣਗੇ ਜ਼ਰੂਰ ਵੀ ਜੇ ਜਿੰਦਾ ਲਾਇਆ ਤੇ ਕਿਉਂ ਲਾਇਆ, ਇਹਦੇ ਵਿੱਚ ਕੀ ਆ। ਉਹਨਾਂ ਦੇ ਦਿਮਾਗ 'ਚ ਇਹੀ ਹੋਣਾ ਵੀ ਇਹਦੇ ਵਿੱਚ ਕੁਛ ਨਾ ਕੁਛ ਤਾਂ ਹੈ ਜਿਹੜਾ ਜਿੰਦਾ ਲਾਇਆ ਹੋਇਆ ਆ। ਤੇ ਬਸ ਜੀ ਅੱਜ ਤਾਂ ਇੰਨਾ ਹੀ ਸੀਗਾ। ਤੇ ਤੁਸੀਂ ਨਾ ਇੱਦਾਂ ਦੀ ਮੇਰੀ ਜਿਹੜੀ video ਹੁੰਦੀ ਆ ਜ਼ਰੂਰ ਸ਼ੇਅਰ ਕਰ ਦਿਆ ਕਰੋ, ਹੋ ਸਕਦਾ ਕਿਸੇ ਨਾ ਕਿਸੇ ਦਾ ਇਹਦੇ ਵਿੱਚ ਫਾਇਦਾ ਹੋ ਜਾਵੇ। ਠੀਕ ਹੈ ਜੀ, ਤੇ ਮਿਲਾਂਗੇ ਆਪਾਂ ਫਿਰ ਅਗਲੀ video ਵਿੱਚ। ਓਨਾ ਚਿਰ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਜੀ।